ਉੱਥੇ ਕਰਜ਼ਾ ਲੈ ਕੇ ਭੇਜਿਆ, ਬਾਹਰ ਭੇਜਿਆ। ਕੁਛ ਤਾਂ ਏਜੰਟ ਖਰਾਬ ਕਰ ਦਿੰਦੇ, ਪਹਿਲਾਂ ਤਾਂ ਏਜੰਟ ਹੀ ਖਾ ਲੈਂਦੇ ਆ, ਲੁੱਟ ਕੇ ਖਾ ਜਾਂਦੇ।
ਜਾਣੀ ਕਿ 12.5 ਲੱਖ ਲੱਗ ਗਏ ਤੇ ਹਾਂਜੀ, ਉਹ ਵੀ ਕਿਸੇ ਫੜ ਫੁੜ ਕੇ ਕਰੇ ਤੇ ਜੀ, ਸਾਨੂੰ ਪਤਾ।
ਜੀ ਡੇਢ ਕੁ ਮਹੀਨਾ ਦਾ ਹੋ ਗਿਆ ਜੀ। ਲੱਕੜੀਆਂ ਦੇ ਪਹਿਲਾਂ ਦੀ ਉਹਦੀ ਡੈਥ ਹੋਈ ਵੀ ਜੀ ਉੱਥੇ। ਨਾ ਜ਼ਮੀਨ ਜਾਇਦਾਦ ਨਾ ਸਾਰਾ ਕੁਝ ਨਹੀਂ ਹੈਗਾ ਜੀ। ਇੱਕ ਵਿਚਾਰਾ ਘਰ ਤਾਂ ਉਹ ਵੀ ਇਹਨਾਂ ਨੇ ਪੈਸੇ ਗਹਿਣੇ ਗੁਣੇ ਫੜ ਕੇ ਵਿਚਾਰਾ ਆਹ ਮੁੰਡਾ ਬਾਹਰ ਭੇਜਤਾ ਤਾ। ਇਹਦੀ ਮਾਂ ਉਹ ਵੀ ਡਿਪਰੈਸ਼ਨ ਵਿੱਚ ਹੈ, ਤੁਸੀਂ ਘਰ ਜਾ ਕੇ ਦੇਖ ਵੀ ਸਕਦੇ। ਇਹਦਾ ਬਾਪ ਵੀ ਤਕਰੀਬਨ ਵਿਚਾਰਾ ਉਹ ਵੀ ਹੁਣ ਡਿਪਰੈਸ਼ਨ ਦੇ ਵਿੱਚ ਹੀ ਫਿਰਦਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖੋ nirpakh post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਇਸ ਵਕਤ ਅਸੀਂ ਸਹੌੜਾ ਦੇ ਪਿੰਡ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਬੜੀ ਮੰਦਭਾਗੀ ਖਬਰ ਜਿਹੜੀ ਕਿ italy ਤੋਂ ਸਾਹਮਣੇ ਆਂਦੀ, ਜਿੱਥੇ ਕਿ ਇੱਕ ਨੌਜਵਾਨ 26 ਸਾਲ ਗੁਰਦੀਪ ਸਿੰਘ ਜਿਸ ਦਾ ਨਾਮ ਹੈ, ਉਸ ਦਾ ਜਿਹੜਾ ਕਿ ਉੱਥੇ ਸਮੁੰਦਰ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਜਾਂਦੀ, ਜਿਸ ਤੋਂ ਬਾਅਦ ਜੇ ਦੱਸ ਦਈਏ ਅਗਸਤ ਦੀ ਜਿਹੜੀ ਕਿ 18 ਤਰੀਕ ਨੂੰ ਜਿਹੜਾ ਕਿ ਮੌਤ ਹੋ ਜਾਂਦੀ, ਉਸ ਤੋਂ ਬਾਅਦ ਮਹੀਨੇ ਬਾਅਦ ਅਜੇ ਪਿੰਡ ਦੇ ਵਿੱਚ ਜਿਹੜੀ ਕਿ ਮ੍ਰਿਤਕ ਦੇਹ ਨੂੰ ਲਿਆਂਦਾ ਜਾਂਦਾ ਹੈ। ਸਾਡੇ ਨਾਲ ਪਿੰਡ ਦੇ ਮੈਂਬਰ ਮੌਜੂਦ ਹੈ, ਗੱਲਬਾਤ ਕਰਾਂਗੇ। ਕਿੰਨੇ ਸਮੇਂ ਬਾਅਦ ਜੀ ਇਹਦੀ ਡੈੱਡ ਬੋਡੀ ਗੁਰਦੀਪ ਸਿੰਘ ਦੀ ਆਈ ਅੱਜ?
ਘੱਟੋ ਘੱਟ ਜੀ ਡੇਢ ਕੁ ਮਹੀਨਾ ਦਾ ਹੋ ਗਿਆ ਜੀ। ਲੱਕੜੀਆਂ ਦੇ ਪਹਿਲਾਂ ਦੀ ਉਹਦੀ ਡੈਥ ਹੋਈ ਵੀ ਜੀ ਉੱਥੇ। ਉਹਦੇ ਬਾਅਦ ਮੈਂ ਜੀ ਉੱਥੇ ਆਪਣੇ ਮੁੰਡੇ punjab ਦੇ ਗਏ ਵੇ, ਹੋਰ ਵੀ ਜਾਂਦੇ, ਥੋੜ੍ਹੇ ਥੋੜ੍ਹੇ ਤੋਂ ਪੈਸੇ ਇਕੱਠੇ ਕਰ ਕੇ ਤਾਂ ਉਹਨਾਂ ਨੇ ਉਹਦੀ ਡੈੱਡ ਬੋਡੀ ਲੈ ਕੇ ਆਏ। ਇਹਨਾਂ ਪਰਿਵਾਰ ਪਤਾ ਵਿਚਾਰੇ ਕੋਲ ਕੁਛ ਨਹੀਂ ਹੈ, ਨਾ ਜ਼ਮੀਨ ਜਾਇਦਾਦ ਨਾ ਸਾਰਾ ਕੁਛ ਨਹੀਂ ਹੈਗਾ ਜੀ। ਇੱਕ ਵਿਚਾਰਾ ਘਰ ਤਾਂ ਉਹ ਵੀ ਇਹਨਾਂ ਨੇ ਪੈਸੇ ਗਹਿਣੇ ਗੁਣੇ ਫੜ ਕੇ ਵਿਚਾਰਾ ਆਹ ਮੁੰਡਾ ਬਾਹਰ ਭੇਜਤਾ ਤਾ।
ਜੀ।
ਉਹ ਵੀ ਉੱਥੇ ਜਾ ਕੇ ਉਹਦੀ ਦੇਖ ਲਓ 6-7 ਮਹੀਨੇ ਬਾਅਦ ਵਿਚਾਰੇ ਦੀ ਡੈਥ ਹੋ ਗਈ ਉੱਥੇ।
ਹੋਇਆ ਕੀ ਹੋਈ ਸੀਗਾ? ਮੈਂ ਸਿੱਧੇ ਤੌਰ ਤੇ ਪੁੱਛੂੰਗਾ, ਹੋਇਆ ਕੀ ਸੀ ਉੱਥੇ?
ਉੱਥੇ ਆਏ ਹੋਏ ਜੀ, ਇਹਨਾਂ ਵਿਚਾਰੇ ਕਿਤੇ ਛੁੱਟੀ ਤੀ ਉਸ ਦਿਨ, ਕਿਸੇ ਨਾਲ ਦੇ ਮੁੰਡੇ ਦਾ ਕੋਈ ਜਨਮ ਦਿਨ ਤਾ। ਇਹ ਸਮੁੰਦਰ ਦੇ ਉੱਥੇ ਕਿਤੇ ਨੇੜੇ ਪੈਂਦੇ ਹੁਣ ਉੱਥੇ ਨਹਾਉਣ ਨੂਣ ਚਲੇ ਗਏ ਜੀ ਉੱਥੇ। ਉੱਥੇ ਕਿਤੇ ਪੈਰ ਤੇ ਲੱਗਿਆ, ਪਤਾ ਨਹੀਂ ਕਿਆ ਹੋਇਆ ਜੀ, ਉੱਥੇ ਵਿਚਾਰੇ ਦੀ ਹੋਈ ਹੈ। ਉੱਥੇ ਉਹਦੇ ਕਰਕੇ ਡੁੱਬਣ ਕਰਕੇ ਪਾਣੀ ਜਿਹਦੀ ਡੈਥ ਹੋ ਗਈ ਉੱਥੇ।
ਕੰਟਰੀ italy ਦੇ ਵਿੱਚ?
italy ਜੀ, italy 'ਚ, ਹਾਂ।
ਤੇ ਕਿੰਨਾ ਸਮਾਂ ਹੋਇਆ ਸੀ ਗਿਆ ਨੂੰ ਉਹਨਾਂ ਨੂੰ?
6-7 ਕੁ ਮਹੀਨੇ ਹੋਏ, ਫਰਵਰੀ 'ਚ ਗਿਆ ਜੀ।
ਫਰਵਰੀ 'ਚ ਗਿਆ।
6-7 ਕੁ ਮਹੀਨੇ ਹੋਏ ਗਏ ਨੂੰ। 2-3 ਕੁ ਮਹੀਨੇ ਤਾਂ ਵਿਹਲੇ ਉੱਥੇ ਵੀ ਬਸ ਥੋੜ੍ਹੇ ਬਹੁਤੇ ਵਿਚਾਰਾ ਕੰਮ ਦਾ। 8 ਕੁ ਮਹੀਨੇ ਤਾਂ ਹੁਣ ਤੱਕੇ ਬਣਦੇ ਆ ਜੀ। 6 ਕੁ ਮਹੀਨੇ ਬਾਅਦ ਪੂਰਾ ਹੋਇਆ, ਡੇਢ ਮਹੀਨੇ ਤਾਂ ਪੂਰਾ ਹੋਏ ਨੂੰ ਵੀ ਹੋ ਗਿਆ ਉਹਨੂੰ।
ਤੇ ਡੇਢ ਮਹੀਨੇ ਬਾਅਦ ਪਿੰਡ ਦੇ ਵਿੱਚ ਜਿਹੜੇ ਕਿ ਅਜੇ ਦੇਹ ਆਈ ਹੈ ਮ੍ਰਿਤਕ ਦੇ?
ਹਾਂ ਜੀ ਹਾਂ, ਡੇਢ ਮਹੀਨੇ ਬਾਅਦ ਇੱਥੇ ਦੇਹ ਪਹੁੰਚੀ ਹੈ ਜੀ। ਉਹਦਾ ਹੁਣ ਸੰਸਕਾਰ ਕਰਕੇ ਆਏ, ਸਾਰੀ ਸੰਗਤ ਨਾਲ ਮਿਲ ਕੇ ਵਿਚਾਰਿਆਂ ਦਾ ਕਰਿਆ। ਤੇ ਮੰਗ ਕਰਦੇ ਵੀ ਹਾਂ ਜੇ ਇਹਨਾਂ ਦਾ ਪਰਿਵਾਰ ਦਾ ਕੋਈ ਮਾੜਾ ਮੋਟਾ ਇਹਨਾਂ ਵਿਚਾਰਿਆਂ ਦਾ ਕੁਛ ਬਣ ਜਾਵੇ ਜੀ। ਆਹ ਆਪਦਾ ਭਰਾ ਹੈ ਜੀ ਸਾਡਾ, ਇਹਦਾ ਬੜਾ ਭਰਾ ਹੈ ਜੀ ਇਹਦਾ।
ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ ਇਹਨਾਂ ਦੇ?
ਮੈਂ ਜੀ, ਮੇਰਾ ਭਾਈ ਤਾਂ ਜੀ, ਮੇਰੀ ਭੈਣ, ਤਿੰਨ ਭੈਣ ਭਾਈ ਤੇ ਜੀ, ਦੋ ਭਾਈ ਇੱਕ ਭੈਣ ਜੀ। ਹਾਂਜੀ।
ਤੇ ਮੰਮੀ ਡੈਡੀ ਸੀਗੇ ਹੈ ਨਾ।
ਅਤੇ ਮੰਮੀ ਡੈਡੀ। ਹਾਂਜੀ।
ਤਾਂ ਜਦੋਂ ਭਾਈ ਗਿਆ ਸੀ ਹਨਾ, ਤਾਂ ਕਿੰਨਾ ਖਰਚ ਲੱਗ ਗਏ ਸੀ ਇੱਥੇ ਤੋਂ?
ਜਾਣੀ ਕਿ 12.5 ਲੱਖ ਲੱਗ ਗਿਆ ਤੇ ਜੀ। ਹਾਂਜੀ, ਉਹ ਵੀ ਕਿਸੇ ਫੜ ਫੁੜ ਕੇ ਕਰੇ ਤੇ ਜੀ, ਸਾਨੂੰ ਪਤਾ ਤੁਹਾਨੂੰ ਦੇਖ ਘਰ ਦੇਖੇ ਜੀ, ਬਸ ਮਕਾਨ ਕਰਕੇ ਜੀ ਗਹਿਣੇ ਦੇ ਕਰਕੇ ਕਰੀ ਕਰਿਆ।
ਇਹਨਾਂ ਆਪਣੇ ਮਕਾਨ ਪਰ ਫੜ ਫੜ ਕੇ ਬਾਈ ਪੈਸੇ ਲਾਏ ਤੇ ਵਿਚਾਰਿਆਂ ਨੇ। ਇਹਨਾਂ ਦਾ ਵਿਚਾਰਾ ਮੈਂ ਕੁਛ ਇਹ ਤਾਂ ਹੁਣ ਵਿਚਾਰਾ ਹਲੇ ਦੱਸ ਨਹੀਂ ਸਕ ਰਿਹਾ ਕੁਛ।
ਹਾਂਜੀ।
ਇਹਦੀ ਮਾਂ ਉਹ ਵੀ ਡਿਪਰੈਸ਼ਨ ਵਿੱਚ ਹੈ, ਤੁਸੀਂ ਘਰ ਜਾ ਕੇ ਦੇਖ ਵੀ ਸਕਦੇ। ਇਹਦਾ ਬਾਪ ਵੀ ਤਕਰੀਬਨ ਵਿਚਾਰਾ ਉਹ ਵੀ ਹੁਣ ਡਿਪਰੈਸ਼ਨ ਦੇ ਵਿੱਚ ਫਿਰਦਾ ਜੀ।
ਕੋਈ ਜਾਇਦਾਦ ਵੀ ਨਹੀਂ ਹੈਗੀ ਇਹਨਾਂ ਕੋਲ।
ਇਹਨਾਂ ਕੋਲ ਕੋਈ ਜਾਇਦਾਦ ਨਹੀਂ, ਕੋਈ ਕੁਛ ਵੀ ਨਹੀਂ ਹੈਗਾ ਜੀ, ਹੋਰ ਕੋਈ ਆਮਦਨ ਦਾ ਕੋਈ ਸਾਧਨ ਨਹੀਂ ਹੈ ਜੀ। ਆਹੀ ਦਾ ਵਿਚਾਰਿਆਂ ਆ ਵੀ ਚਲੇ ਗਿਆ ਇਹਨਾਂ ਦਾ। ਤੇ ਬਾਕੀ ਜਿਹੜਾ ਮਕਾਨ ਰਹਿ ਗਿਆ ਉਹਦੇ ਪਰ ਵੀ ਇਹਨਾਂ ਨੇ ਲੋਕਾਂ ਦੇ ਪੈਸੇ ਫੜੇ ਵੇ ਜੀ, ਜਿਹੜੇ ਮੁੰਡੇ ਪਰ ਲਾਏ ਜੀ। ਉਹ ਵੀ ਹੁਣ ਤੁਸੀਂ ਦੇਖ ਲਓ, ਉਹ ਵੀ ਅਗਲੇ ਨੇ ਕੱਲ੍ਹ ਨੂੰ ਆ ਕੇ ਖੜ੍ਹ ਜਾਣਾ ਇਹਨਾਂ ਕੋਲ ਵੀ ਦਿਓ ਸਾਡੇ, ਤੁਹਾਨੂੰ ਕੀ ਖੁੱਲ੍ਹਾ, ਅਗਲੇ ਹਰੇਕ ਨੇ ਤੰਗ ਕਰਨ ਲੱਗ ਜਾਣਾ ਜੀ। ਨਹੀਂ ਮੰਗ ਕਰਦੇ ਸਰਕਾਰ ਕਹਿੰਦਾ ਸਭ ਕੁਝ ਬਣ ਜਾਂਦਾ ਜੀ। ਇਹ ਮੁੰਡੇ ਨੂੰ ਵਿਚਾਰੇ ਨੂੰ ਚੱਲ ਮਾੜਾ ਮੋਟਾ ਰੋਟੀ ਜੋਗਾ ਤਾਂ ਹੋ ਜਾਵੇ, ਇਸੀ ਨੂੰ ਕਿਤੇ ਨੌਕਰੀ ਦੇ ਦੇਣ ਸਰਕਾਰੀ ਮਾੜੀ ਮੋਟੀ ਜਿੰਨੀ ਕੁ ਹੋ ਸਕਦਾ ਜਿਹਦੀ ਜਿੰਨੀ ਕੁ ਇਹਦੀ ਕੁਆਲੀਫਿਕੇਸ਼ਨ ਉਹਦੇ ਹਿਸਾਬ ਨਾਲ ਇਹਨੂੰ ਨੌਕਰੀ ਮਿਲ ਜਾਵੇ ਕਿਤੇ। ਇਹ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ।
ਕਿਵੇਂ ਦੇਖਦੇ ਹੋ ਜੀ ਦੁੱਖਾਂ ਦਾ ਜਿਹੜਾ ਕਿ ਪਹਾੜ ਪਰਿਵਾਰ ਦੇ ਉੱਤੇ ਪਿਆ ਆ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ? ਇੱਕ ਤਾਂ ਪੈਸੇ ਲਾ ਕੇ ਪਹਿਲਾਂ ਬਾਹਰ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਕਿ ਪਤਾ ਲੱਗਦਾ ਵੀ ਉੱਥੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਸਿੱਧੇ ਤੌਰ ਤੇ।
ਜਦੋਂ ਸਾਨੂੰ ਇੱਥੇ ਪਿੰਡ 'ਚ ਪਤਾ ਲੱਗਿਆ ਵੀ ਉਹਦੀ ਮੌਤ ਹੋ ਗਈ ਹੈ, ਸਾਰੇ ਪਿੰਡ 'ਚ ਬੜਾ ਸੋਗ ਦਾ ਮਾਹੌਲ ਹੈ। ਗਰੀਬ ਪਰਿਵਾਰ ਹੈ, ਠੀਕ ਹੈ, ਉੱਥੇ ਕਰਜ਼ਾ ਲੈ ਕੇ ਭੇਜਿਆ, ਬਾਹਰ ਭੇਜਿਆ। ਕੁਛ ਤਾਂ ਏਜੰਟ ਖਰਾਬ ਕਰ ਦਿੰਦੇ, ਪਹਿਲਾਂ ਤਾਂ ਏਜੰਟ ਹੀ ਖਾ ਲੈਂਦੇ ਆ, ਲੁੱਟ ਕੇ ਖਾ ਜਾਂਦੇ। ਪਹਿਲਾਂ ਸਾਡੀ ਸਰਕਾਰ ਨੂੰ ਇਹ ਬੇਨਤੀ ਵੀ ਜਿਹੜੇ ਇਹ ਏਜੰਟ ਹੈ ਇਹਨਾਂ ਨੂੰ ਨੱਥ ਪਾਈ ਜਾਵੇ ਵੱਧ ਤੋਂ ਵੱਧ। ਇਹ ਇੱਥੋਂ ਕੁਛ ਕਹਿ ਕੇ ਲੈ ਜਾਂਦੇ, ਬਾਹਰ ਕੁਛ ਕਰਦੇ ਆ। ਆਪਣਾ ਇੱਥੋਂ ਕਹਿ ਦਿੰਦੇ ਤੁਹਾਨੂੰ italy ਜਾਣਾ, ਤਾਰ ਦਿੰਦੇ ਹੋਰ ਕੰਟਰੀਆਂ ਦੇ ਵਿੱਚ ਜਾ ਕੇ ਮੁੰਡੇ ਖੱਜਲ ਖੁਆਰੀ ਹੁੰਦੀ ਬਾਹਰ ਬਹੁਤ ਹੁੰਦੀ। ਜੇ ਇਹਨਾਂ ਨੂੰ ਇੱਥੇ ਕੋਈ ਨੌਕਰੀ ਮਿਲ ਜੇ, ਬਾਹਰ ਜਾਣ ਦੀ ਕੀ ਲੋੜ ਹੈ? ਦੇਖੋ ਮੁੰਡਾ ਗਿਆ ਬਾਹਰ, ਗਿਆ ਰੋਟੀ ਰੋਜੀ ਵਾਸਤੇ ਆ, ਆ ਗਈ ਉਹਦੀ ਇੱਥੇ ਡੈੱਡ ਬੋਡੀ। ਅਸੀਂ ਤਾਂ ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਇੱਥੇ ਇਹਨਾਂ ਨੂੰ ਕੁਛ ਮਿਲ ਜੇ ਤਾਂ ਬਾਹਰ ਜਾਣ ਦੀ ਕੀ ਲੋੜ ਹੈ।
ਜਿਵੇਂ ਤੁਸੀਂ ਦੱਸਿਆ ਵੀ ਪਰਿਵਾਰ ਕਾਫੀ ਗਰੀਬ ਆ, ਪੈਸੇ ਚੱਕ ਕੇ ਜਿਹੜਾ ਉਹਨਾਂ ਨੇ ਜਿਹੜਾ ਕਿ ਬਾਹਰ ਭੇਜਿਆ ਸੀ ਮੁੰਡੇ ਨੂੰ, ਤੇ ਹੁਣ ਕਰਜ਼ਾ ਉਹਨਾਂ ਦੇ ਸਿਰ ਤੇ ਚੜ੍ਹ ਗਿਆ ਹੋਣਾ ਪੂਰਾ।
ਹਾਂ, ਹਾਂਜੀ ਹਾਂਜੀ, ਪਰਿਵਾਰ, ਹਾਂ, ਹਾਂਜੀ ਹਾਂਜੀ ਹਾਂਜੀ, ਚੜ੍ਹ ਗਿਆ, ਚੜ੍ਹ ਗਿਆ ਜੀ ਕਰਜ਼ਾ ਉਹਨਾਂ ਦੇ ਸਿਰ 'ਤੇ। ਹੁਣ ਵਿਚਾਰੇ ਕਿਵੇਂ ਦਿਹਾੜੀਆਂ ਕਰਕੇ ਕਿਵੇਂ ਤਾਰਨਗੇ, ਬਹੁਤ ਮੁਸ਼ਕਲ ਹੈ ਪਰਿਵਾਰ ਲਈ, ਬਹੁਤ ਮੁਸ਼ਕਲ ਦੀ ਘੜੀ ਹੈ।
ਕੀ ਮੰਗ ਕੀ ਕਰਦੇ ਹੋ? ਕਿਉਂਕਿ
ਮੰਗ ਤਾਂ ਇਹੀ ਕਰਦੇ ਵੀ ਇਹ ਮੁੰਡਾ ਜਿੰਨੇ ਕੁ ਇਹ ਪੜ੍ਹਿਆ ਲਿਖਿਆ, ਉਨੀ ਕੁ ਸਰਕਾਰ ਇਹਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦੇ ਦੇ, ਥੋੜ੍ਹੀ ਬਹੁਤੀ ਮਦਦ ਕਰ ਦੇ।